ਥੱਲੇ ਵਾਲਾ ਪੰਪ।
ਬੱਧੇ ਹੋਏ ਨਵਾਬ
ਨਬਾਵਾ ਦੀ
ਬੱਧੇ,
ਬੱਧੇ ਹੋਏ ਨਵਾਬ ਦੀ ਵਿੱਚ ਬਾਜ਼ਾਰਾਂ ਕਰਦੇ ਬਾਣੀਆਂ, ਗੱਲਾਂ ਕਰਦੇ ਬਾਣੀਆਂ ਵਿੱਚ ਕਰਾੜਾਂ।
ਚਰਚਾ ਹੋ ਗਈ ਵਿੱਚ ਓਏ ਗੱਲਾਂ ਕਰਦੀ, ਫਿਰ ਹੱਟੀਆਂ ਦੇ ਵਿੱਚ ਓਏ ਆਉਂਦਾ ਲੱਦੀ ਦਾ
ਲੱਦੀ ਦਾ ਸੂਰਮਾ ਆ ਗਿਆ, ਲੱਦੀ ਦਾ ਸੂਰਮਾ ਲਾਇਆ ਸਬਾਰਾਂ ਨੇ ਅਹਿਮਦ ਲਾਟ ਲਈ, ਮਾਈ ਨੇ ਉਹ ਮਤ ਲਾਟ ਲਈ ਦੇ ਹਾਰਾਂ ਬੁੱਗਾ ਲੁੱਟਿਆਂ, ਮਲਕਣੀ ਬੁੱਗਾ ਲੁੱਟਿਆਂ ਕਈ ਹਜ਼ਾਰਾਂ ਖੱਤਰੀ ਲੁੱਟਿਆਂ, ਮੇਦਾ ਖੱਤਰੀ ਲੁੱਟਿਆਂ ਤਬੇਲੇ ਬਾੜਾਂ ਦੇ ਆ ਗਿਆ, ਡਿੱਕੀ ਅਕਬਰ ਦੇ ਆ ਗਿਆ ਸਟੂ ਮਾਰਾਂ ਕਿਲੇ ਵਿੱਚ ਸੱਟ ਗਈ, ਕੱਚੇ ਕਿਲੇ ਵਿੱਚ ਸੱਟ ਗਈ ਦਊਗਾ ਚਾੜਾਂ ਦੁੱਲਾ ਮਾਰਤਾ, ਅਕਬਰ ਨੇ ਦੁੱਲਾ ਮਾਰਦਾ ਉਗੀ ਪਾਲਾਂ ਨੇ ਦੁੱਲਾ ਮਾਰਦਾ।
ਲੱਖੀ ਘੋੜੀ ਦਾ ਯਸ, ਇਹਨੇ ਮਾਈ ਨਿਆਮਤ ਸੁੱਚੇ ਲਾਲ ਮੋਤੀਆਂ ਦੇ, ਇਹਨੇ ਮਲਕਣ ਬੁੱਗਾ ਲੁੱਟੇ। ਫਿਰ ਬੇਗਮ ਕਈ ਇਹਨੇ ਨੇਦਾ ਖੱਤਰੀ ਲੁੱਟੇ, ਖਚਰਾਂ ਲਈਆਂ ਤਵੇਲੇ। ਹੁਣ ਡਿੱਕੀ ਅਕਬਰ ਦੇ, ਇਹਨੂੰ ਅਕਬਰ ਸਿਟੂਮ ਓਏ ਕੱਚੇ ਕਿਲੇ ਵਿੱਚ, ਫਿਰ ਫਾਹੇ ਦਊਗਾ ਜੇ ਅਕਬਰ ਨੇ ਦੁੱਲਾ ਮਾਰ। ਲੱਦੀ ਕਿੱਥੋਂ ਲਊਗੀ ਜੇ ਅਕਬਰ ਨੇ ਦੁੱਲਾ। ਲੋ ਵੀਰੋ, ਜਦੋਂ ਦੁੱਲੇ ਨਵਾਬ ਦੀ ਬਾਂਹ ਬੰਨ੍ਹ ਕੇ ਅਕਬਰ ਬਾਦਸ਼ਾਹ ਲਾਹੌਰ ਨੂੰ ਲਈ ਤੁਰਿਆ ਜਾਂਦਾ, ਇੱਕ ਦੁੱਲੇ ਦੇ ਘਰ ਦਾ, ਦੁੱਲੇ ਦਾ ਸੱਜਣ ਮਿੱਤਰ ਸੀ ਤਾਂ ਗਰੀਬ ਬੰਦਾ, ਦੁੱਲੇ ਦੀ ਮਦਦ ਬੜੀ ਕਰਦਾ ਸੀ, ਘਰੇ ਘਰ ਦਾ ਕੰਮ ਕਰਦਾ, ਛੱਲਾ ਮਰਾਸੀ ਸੀ ਉਹਦਾ ਨਾਂ।
ਸਤਿ ਸ੍ਰੀ ਅਕਾਲ ਜੀ। ਹੋ ਠੀਕ ਆ?
ਜਿਸ ਵੇਲੇ ਉਹਦੇ ਘਰੇ ਧੀ ਨੇ ਜਨਮ ਲਿਆ, ਦੁੱਲੇ ਨੂੰ ਅੱਜ ਆਪਾਂ ਤਾਂ ਚੇਤੇ ਕਰਦੇ ਹਾਂ, ਦੁੱਲਾ ਤਕੜਿਆਂ ਤੋਂ ਜਿਨ੍ਹਾਂ ਕੋਲੇ ਪਤਾ ਨਹੀਂ ਮਾਇਆ ਕਿੰਨੀ ਕੁ ਬਾਦਸ਼ਾਹ ਤੋਂ ਖੋਹ ਕੇ ਗਰੀਬਾਂ ਦੀਆਂ ਕੁੜੀਆਂ ਦੇ ਵਿਆਹ ਕਰਦਾ ਹੁੰਦਾ ਦੁੱਲਾ। ਜਦੋਂ ਛੱਲੇ ਦੇ ਘਰੇ ਧੀ ਨੇ ਜਨਮ ਲਿਆ, ਦੁੱਲਾ ਕਹਿਣ ਲੱਗਾ, ਛੱਲਿਆ ਧੀ ਤੇਰੀ ਨਹੀਂ ਧੀ ਮੇਰੀ ਆ, ਜਦੋਂ ਇਹ ਵਿਆਹੁਣ ਵਾਲੀ ਹੋ ਗਈ ਇਹਦਾ ਵਿਆਹ ਮੈਂ ਕਰੂੰ, ਤੂੰ ਬੇਫਿਕਰ ਹੋ ਜੀ। ਠੀਕ ਹੈ ਜੀ। ਜਦੋਂ ਅਕਬਰ ਬਾਦਸ਼ਾਹ ਦਾ ਦੁੱਲਾ ਬੰਨ੍ਹ ਕੇ ਲਈ ਤੁਰਿਆ ਜਾਂਦਾ। ਛੱਲੇ ਮਰਾਸੀ ਨੂੰ ਗੱਲ ਦੀ ਪਤਾ ਲੱਗਿਆ, ਉਹਨੂੰ ਫਿਕਰ ਹੋ ਗਿਆ। ਉਹ ਜਿਉਂ-ਜਿਉਂ ਧੀ ਜਵਾਨ ਹੁੰਦੀ ਆ, ਮਾਪਿਆਂ ਨੂੰ ਫਿਕਰ ਹੁੰਦਾ ਜਾਂਦਾ। ਜਦੋਂ ਧੀ ਬਾਹਰੋਂ ਉੱਠ ਖੜਦੀ, ਫੇਰ ਮਾਪੇ ਰੱਜ ਕੇ ਖਾਣਾ ਖਾਂਦੇ ਆ। ਹੁਣ ਉਹ ਛੱਲਾ ਕਹਿਣ ਲੱਗਿਆ, ਚਲੋ ਯਾਰ ਉਹ ਜਾਣੇ, ਧੀ ਦਾ ਵਿਆਹ ਤਾਂ ਰੱਬ ਨੇ ਕਰਨਾ, ਆਪੇ ਕੋਈ ਢੰਗ ਬਣਾ ਦੂ। ਜਾਂਦੀ ਵਾਰ ਦੇ ਜਵਾਨ ਦੇ ਦਰਸ਼ਨ ਤਾਂ ਕਰ ਆਈਏ। ਛੱਲਾ ਵੀਰਾ ਚਲਿਆ ਗਿਆ, ਅਕਬਰ ਬਾਦਸ਼ਾਹ ਨੂੰ ਮਿਲਿਆ। ਦੁੱਲੇ ਨਵਾਬ ਦੀ ਰਾਹ ਦੇ ਵਿੱਚ ਬਾਂਧ ਬੰਨੀ ਹੋਈ, ਰਾਹ ਦੇ ਵਿੱਚ ਪਾਏ ਹੋਇਆ ਦੁੱਲੇ ਨੂੰ ਬੰਨ੍ਹ ਕੇ। ਹੁਣ ਛੱਲਾ ਕਹਿਣ ਲੱਗਾ, ਬਾਦਸ਼ਾਹ ਆ ਰਾਹ ਦੇ ਵਿੱਚ ਕੀ ਲਈ ਜਾਂਦਾ? ਕਹਿੰਦਾ ਦੁੱਲੇ ਨਵਾਬ ਦੀ ਬਾਂਧ ਆ। ਕਹਿੰਦਾ ਮੈਂ ਇਹਦੇ ਦਰਸ਼ਨ ਕਰਨੇ, ਦੋ ਚਾਰ ਗੱਲਾਂ ਕਰਨੀਆਂ। ਅਕਬਰ ਬਾਦਸ਼ਾਹ ਨੂੰ ਡਰ ਸੀ ਵੀ ਇਹਨੂੰ ਕੋਈ ਛੁਡਾ ਕੇ ਨਾ ਲੈ ਜਾਵੇ। ਜਿਵੇਂ ਫਰੰਕਸ਼ੀਅਸ ਬਾਦਸ਼ਾਹ ਹੋਇਆ, ਜਦੋਂ ਬੰਦੇ ਬਹਾਦਰ ਨੂੰ ਫੜ ਲਿਆ, ਉਹਨੇ ਜਿੰਨੇ ਸ਼ਹਿਰ ਦੇ ਕਾਜੀ ਸੀ, ਮੁੱਲਾ ਸੀ, ਸਾਰੇ ਕੁਰਾਨੇ ਸ਼ਰੀਫ ਪੜ੍ਹਨ ਲਾਤੇ ਬਈ ਬੰਦਾ ਬਹਾਦਰ ਮੇਰੇ ਤੇ ਕੋਈ ਕਰਾਮਾਤ ਨਾ ਛੱਡ ਦੇਵੇ। ਫਿਰ ਉਹਨੇ ਕਿਹਾ, ਪਿੰਜਰੇ ਦੇ ਵਿੱਚ ਬੰਦ ਕਰ ਦਿੱਤਾ ਵੀ ਇਹਨੂੰ ਕੋਈ ਛੁਡਾ ਕੇ ਨਾ ਲੈ ਜਾਵੇ। ਬੰਦੇ ਬਹਾਦਰ ਦਾ ਇੰਨਾ ਖੌਫ ਸੀ। ਇਸੇ ਤਰ੍ਹਾਂ ਅਕਬਰ ਬਾਦਸ਼ਾਹ ਨੂੰ ਖੌਫ ਸੀ ਦੁੱਲੇ ਨਵਾਬ ਦਾ ਵੀ ਇਹਨੂੰ ਕੋਈ ਬੰਦਾ ਛੁਡਾ ਕੇ ਨਾ ਲੈ ਜਾਵੇ। ਕਹਿੰਦੇ ਛੱਲਿਆ ਬਈ ਇਹਦੇ ਕੋਲੇ ਹੋਣ ਦੀ, ਨੇੜੇ ਹੋਣ ਦੀ ਇਜਾਜ਼ਤ ਨਹੀਂ ਕਿਸੇ ਨੂੰ ਦਿੱਤੀ ਜਾਂਦੀ। ਕਹਿੰਦੇ ਬਾਦਸ਼ਾਹ ਕਿਉਂ ਨਹੀਂ ਇਜਾਜ਼ਤ ਦਿੱਤੀ ਜਾਂਦੀ? ਤੇਰਾ ਕੀ ਪਤਾ ਕੋਈ ਕਾਰਨ ਕਰਕੇ ਇਹਨੂੰ ਛੁਡਾ ਕੇ ਨਾ ਲੈ ਜੇ। ਉਹ ਕਹਿੰਦਾ ਮੈਂ ਗਰੀਬ ਬੰਦਾ, ਇਹਨੇ ਕਿਹੜਾ ਮੇਰੇ ਨਾਲ ਚੰਗੀਆਂ ਕੀਤੀਆਂ, ਕਈ ਵਾਰ ਮਾਰੇ ਕੁੱਟ ਕੇ ਇਹਨੇ ਧੌਲਾ ਲਾਇਆ। ਅਕਬਰ ਬਾਦਸ਼ਾਹ ਕਹਿੰਦਾ ਫਿਰ ਛੱਲਿਆ ਜੇ ਆ ਗੱਲ ਆ, ਹੁਣ ਤਾਂ ਮੇਰਾ ਬੰਨਿਆ ਹੱਥਾਂ ਨੂੰ ਹੱਥਕੜੀ ਲੱਗੀ ਆ, ਪੈਰਾਂ ਨੂੰ ਬੇੜੀਆਂ ਲੱਗੀਆਂ, ਭਾਵੇਂ ਗਾਂਹ ਹੋ ਕੇ ਚਾਰ ਛਿੱਤਰ ਵੀ ਮਾਰ ਲਈ, ਦੁੱਲਾ ਹੁਣ ਤੈਨੂੰ ਕੁਛ ਨਹੀਂ ਕਰ ਸਕਦਾ। ਹੁਣ ਵੀਰੋ ਅਕਬਰ ਬਾਦਸ਼ਾਹ ਨੇ ਇਜਾਜ਼ਤ ਦੇ ਦਿੱਤੀ ਛੱਲੇ ਛੱਲੇ ਨੂੰ ਬਈ ਜਾ ਕੇ ਤੂੰ ਇਹਨੂੰ ਮਿਲ ਲਾ। ਛੱਲਾ ਵੀਰੋ ਜਦੋਂ ਐਂ ਕਰਕੇ ਪਿੰਜਣੀ ਤੇ ਖੜਿਆ, ਪਿੰਜਣੀ ਕਹਿੰਦੇ ਹੁਣ ਤਾਂ ਚਿਕਨਟ ਕਹਿੰਦੇ ਨਾ ਜਿਹੜਾ ਗੱਡੇ ਦੇ ਪਹੀਏ ਨੂੰ ਰੋਕਦਾ, ਅੱਗੇ ਜਿਹੜਾ ਗੱਡੇ ਦੇ ਪਹੀਏ ਨੂੰ ਰੋਕਦਾ ਉਹਨੂੰ ਪਿੰਜਣੀ ਕਹਿੰਦੇ ਹੁੰਦੇ ਸੀ। ਉੱਥੇ ਪਿੰਜਣੀ ਤੇ ਖੜ ਕੇ ਜਦੋਂ ਛੱਲੇ ਨੇ ਨਿਗਾਹ ਮਾਰੀ, ਝੁੰਮਣ ਚੱਕ ਕੇ ਦੇਖਿਆ, ਦੁੱਲੇ ਨੂੰ ਇੰਨਾ ਨਸ਼ਾ ਨਸ਼ੇ ਦਾ ਜ਼ੋਰ ਕੀਤਾ ਹੋਇਆ, ਦੁੱਲਾ ਕਿਤੇ ਅੱਖ ਮੀਚ ਲੇ, ਕਦੇ ਅੱਖ ਪੱਟ ਲੇ। ਛੱਲਾ ਕਹਿੰਦਾ ਓਏ ਦੁੱਲਿਆ, ਸੀ ਤਾਂ ਮੈਂ ਗਰੀਬ ਬੰਦਾ, ਇੱਕ ਦਾਰੂ ਦੀ ਘੁੱਟ ਪਿੱਛੇ ਹੱਥਾਂ ਨੂੰ ਹੱਥਕੜੀ ਲਵਾ ਲਈ, ਪੈਰਾਂ ਨੂੰ ਬੇੜੀਆਂ ਲਵਾ ਲਈਆਂ, ਤੇਰੀ ਖਾਤਰ ਕੁੱਪੇ ਸ਼ਰਾਬ ਦੇ ਢਾਹ ਦਿੰਦਾ, ਜਿੰਨੀ ਮਰਜ਼ੀ ਪੀ ਲੈਂਦਾ। ਉੱਥੇ ਕਾ ਉੱਤੇ ਪਿੰਜਣੀ ਦੇ ਖੜ ਕੇ ਛੱਲੇ ਨੇ ਮਾਰੀ ਧਾਹ, ਓਏ ਦੁੱਲਿਆ ਕਿਹੜੇ ਨਸ਼ੇ ਦੇ ਕਾਰਨ ਫਸ ਗਿਆ, ਮੈਂ ਕੁੱਪੇ ਦਿਆਂ ਰੜਾ। ਸੌਂਕਣ ਨਾਲ ਸਹੇਲ ਪੁਣਾ ਹੁੰਦਾ ਨਹੀਂ ਕਦਾ, ਸੌਂਕਣ ਨਾਲ ਕਾਹਦੀ ਲਿਆ ਜਾ, ਪਤਾ ਨਹੀਂ ਇਹਨਾਂ ਨੇ ਗੁੱਤ ਮਗੁੱਤੀ ਕਦੋਂ ਹੋ ਜਾਣਾ। ਕਹਿੰਦਾ ਸੌਂਕਣ ਨਾਲ ਸਹੇਲ ਪੁਣਾ ਕਦੇ ਹੁੰਦਾ ਨਹੀਂ ਕਦਾ, ਉਹ ਦੁੱਲਿਆ ਜੇ ਬੈਰੀ ਬਸੇ ਹਜ਼ਾਰ ਕੋਹ ਦਾ ਕਦੇ ਨਾ ਖਾਈਏ ਦਾ। ਤੇਰੇ ਪਿਓ ਦਾਦੇ ਨੂੰ ਮਾਰ ਕੇ ਦਿੱਤੇ ਪੂਰਾਂ ਦੇ ਪੂਰ ਖਪਾ, ਤੂੰ ਕਦੇ ਕਹਿੰਦਾ ਸੀ ਛੱਲਿਆ ਤੇਰੀ ਧੀ ਦਾ ਕਰੂੰਗਾ ਵਿਆਹ, ਘਰ ਵਿੱਚ ਮੇਰੇ ਦੁੱਲਿਆ ਕੰਨਿਆ ਧਰਿਆ ਵਿਆਹ, ਵੀਰ ਵੇ ਤੂੰ ਦੁਨੀਆਂ ਤੋਂ ਉਤਰ ਗਿਆ, ਫਿਰ ਮੈਨੂੰ ਕਿਹੜੇ ਵਿਆਹ ਦੇ ਚਾਅ।
ਜਦੋਂ ਇੰਨੀ ਗੱਲ ਕਹੀ, ਦੁੱਲੇ ਨੂੰ ਕੁਛ ਨਸ਼ੇ ਨੇ ਢੈਲਾ ਹੋਇਆ ਨਸ਼ਾ। ਉੱਥੇ ਕਿਹਾ ਪੱਟੀ ਅੱਖ ਨਵਾਬ ਨੇ ਝਾਕਾ ਸ਼ਿੰਗਰ ਲਾ, ਫਿਰ ਅਠਾਰਾਂ ਸੇਰਾਂ ਦੀ ਜੇਲ੍ਹ ਨੂੰ ਬਹਿ ਗਿਆ ਰਾਠ ਭੰਬਾ। ਓ ਛੱਲਿਆ ਮੈਂ ਕੋਲੋਂ ਕਦੇ ਨਹੀਂ ਖੁੰਝਿਆ, ਮੇਰੇ ਹੈਗਾ ਯਾਦ ਖੁਦਾ। ਮੈਂ ਟੱਕਰੀ ਕੋਟ ਪੜਾ ਦਿਆਂ ਅਕਬਰ ਕੌਣ ਬੁਲਾ, ਮੈਨੂੰ ਫਤਿਹ ਬਹਾਵਲ ਹੱਕ ਦੀ ਫਿਰ ਮੇਰੀਆਂ ਬੇੜੀਆਂ ਦਊਗਾ ਤੜਵਾ। ਮੈਂ ਰੰਡੀਆਂ ਘਰੋਂ ਮੰਗਲਾਣੀਆਂ ਜਿਹੜੀਆਂ ਉੱਭੇ ਲੈਂਦੀਆਂ ਸਾਹ, ਮੈਂ ਘਰ ਘਰ ਪਿੱਟਣੇ ਪਾ ਦਿਆਂ ਪੁੰਜੇ ਪੂਰੇ ਆਉਂ ਵਿਛਾ। ਹੁਣ ਇੱਥੋਂ ਤੁਰ ਜਾ ਛੱਲਿਆ, ਮੇਰੀ ਪਿੰਡੀ ਨੂੰ ਜਾ। ਕਹਿੰਦਾ ਨਵਾਬ ਜੀ ਪਿੰਡੀ ਨੂੰ ਜਾ ਕੇ ਕੀ ਕਰਨਾ? ਉਹ ਕਹਿੰਦਾ ਓਏ ਛੱਲਿਆ, ਮੇਰੀ ਮਾਂ ਮੈਨੂੰ ਨਿੱਤ ਕਹਿੰਦੀ ਹੁੰਦੀ ਸੀ ਪੁੱਤ ਤੈਨੂੰ ਕਿਤੇ ਲੜਦੇ ਨੂੰ ਨਹੀਂ ਵੇਖਣਾ, ਤੇ ਤੂੰ ਕੀ ਕਹਿਣਾ ਚਾਹੁੰਦਾ? ਕਹਿੰਦਾ ਮੇਰੀ ਮਾਂ ਨੂੰ ਸੁਨੇਹਾ ਦੇ ਆਈ, ਜੇ ਪੁੱਤ ਦੇ ਪਟਾਕੇ ਪੈਂਦੇ ਵੇਖਣੇ ਆ ਤਾਂ ਲਾਹੌਰ ਨੂੰ ਆ ਜੀ, ਇੱਕ ਲੱਖੀ ਘੋੜੀ ਤੇ ਪੰਜੇ ਹਥਿਆਰ ਲਾ ਲਈ। ਛੱਲਾ ਕਹਿੰਦਾ ਨਵਾਬ ਮੈਨੂੰ ਸਮਝ ਨਹੀਂ ਆਉਂਦੀ, ਇੰਨਾ ਨਸ਼ੇ ਦਾ ਜ਼ੋਰ ਕੀਤਾ, ਘੋੜੀ ਤੇ ਚੜ੍ਹੇਗਾ ਕਿਵੇਂ ਤੇ ਹਥਿਆਰ ਫੜੇਗਾ ਕਿਵੇਂ? ਤੂੰ ਕਹਿੰਦਾ ਇਹਨਾਂ ਗੱਲਾਂ ਤੋਂ ਕੀ ਲੈਣਾ, ਇੱਥੋਂ ਤੁਰ ਜਾ ਛੱਲਿਆ, ਮੇਰੀ ਪਿੰਡੀ ਨੂੰ ਜਾ, ਵਿੱਚ ਪਿੰਡੀ ਦੇ ਜਾ ਕੇ ਸੁਨੇਹਾ ਦੇਈ ਬਚਾ। ਮੇਰੀ ਮਾਂ ਕਹਿੰਦੀ ਸੀ ਲੜਦਾ ਪੁੱਤ ਨਹੀਂ ਦੇਖਿਆ, ਦਿੱਤੀ ਰੱਬ ਨੇ ਆਸ ਪਚਾ ਕੇ ਨਹੀਂ, ਜੇ ਲੜਦੇ ਬੱਚੇ ਨੂੰ ਦੇਖਣਾ ਭਲਕੇ ਜਾਵੇ ਲਾਹੌਰ ਨੂੰ ਆ।
ਹੱਕੀ
ਇੱਕ ਛੱਲੇ ਮਰਾਸੀ ਨੂੰ ਦੁੱਲਾ ਨਵਾਬ ਬਈ ਕਿਵੇਂ ਪਿੰਡੀ ਨੂੰ ਭੇਜਦਾ ਉੱਥੋਂ। ਵਾਲੇ ਪਾਣੀ ਲਿਆ ਉੱਥੋਂ, ਉੱਤੇ ਪਿੰਜਣੀ ਨਹੀਂ
ਦੇ ਖਾੜਾ ਗਈ ਉੱਤੇ ਪਿੰਜੜੀ ਦੇ ਖਾੜ ਗਈ ਮਾਰੀ ਤਾਂ ਕਾਰਨ ਫਸ ਗਈ
ਪਿੰਜਣੀ, ਫੇਰ ਛੱਲੇ ਨੇ ਮਾਂ ਕਹਿੰਦੇ ਨਸ਼ੇ ਦੇ ਕਾਰਨ, ਨਸ਼ੇ ਦੇ
ਨਜ਼ੇ ਦੇ ਕਾਰਨ ਫਸ ਗਈ ਇਹਦਿਆਂ ਲੜਾ
ਮੈਂ ਕੁੱਪੇ ਦਿਆਂ ਉਹ ਸੌਂਕਣ ਨਾਲ ਸਹਿਲ
ਹੇਲ ਪੂਣਾ ਵੇ ਸਕੀੜ ਨਾਲ ਸਹੇਲ ਪੂਣਾ ਨਹੀਂ ਕਦਾਂ ਬਸੇ ਹਜ਼ਾਰ ਕੂੰਗ ਬੇਰੀ ਬਸੇ ਹਜ਼ਾਰ ਕੂੰਗ ਆਗੇ ਦਾ ਨੂੰ ਮਾਰ ਗਈ
ਸੌਂਕਣੇ ਕਦੇ ਹੁੰਦਾ ਨਹੀਂ, ਜੇ ਬੈਰੀ ਵਸੇ ਉਹਦਾ ਕਦੇ ਨਾ ਖਾਈਏ, ਤੇਰੇ ਪਿਓ ਦੱਸਦੇ ਨੂੰ।
ਵੇ ਪਿਓ ਦਾਦੇ ਨੂੰ ਮਾਰ ਕੇ ਪੂਰਖ ਪਾ
ਪਿਓ ਦਿੱਤੇ ਪੂਰਾਂ ਦੇ ਪੂਰਾ, ਤੂੰ ਕਦੇ ਕਹਿੰਦਾ ਸੀ
ਸੀ ਦੁੱਲਿਆਂ ਵੇ। ਵੇ ਕਦੇ ਕਹਿੰਦਾ ਸੀ ਦੁੱਲਿਆਂ ਕਰੂ ਵਿਆਹ ਮੇਰੇ ਦੁੱਲਿਆਂ ਵੇ।
ਕਦੇ ਤੇਰੀ ਧੀ ਦਾ ਕਰੂੰ, ਓਏ ਘਰ ਵਿੱਚ ਮੇਰੇ,
ਵੇ ਘਰ ਵਿੱਚ ਮੇਰੇ ਦੁੱਲਿਆਂ ਤੇਰਿਆ ਵਿਆਹ
ਘਰ ਵਿੱਚ ਉਹ ਕੰਨਿਆ ਦਰਿਆ ਵੀਰ ਵੇ ਤੂੰ ਦੁਨੀਆ ਤੋਂ,
ਤੋਂ ਦਰ ਗਿਆ ਵੇ। ਵੇ ਤੂੰ ਦੁਨੀਆ ਤੋਂ ਦਰ ਗਿਆ ਵਿਆਹ ਦੇ ਚਾਅ ਆਖਣ ਬਾਵੀ ਨੀ ਵੇ।
ਮੈਨੂੰ ਕਿਹੜੇ ਵਿਆਹ ਦੀ ਓਏ ਪੱਟੀ ਆਖਣ।
ਵੇ ਪੱਟੀ ਆਖਣ ਬਾਵੀ ਨੀ ਵੇ।
ਫਿਰ ਝਾਕਾ ਸ਼ਿੰਗਰ ਉਹ ਅਠਾਰਾਂ ਸੇਰ ਦੀ,
ਸ਼ਿੰਗਰ ਲਾ ਦੀ ਜੇਲ ਨੂੰ ਅਠਾਰਾਂ ਸੇਰਾਂ ਦੀ ਜੇਲੀ ਨੂੰ ਰਾਠ ਪਵਾ ਕਦੇ ਨੀ ਖੁੰਝੀ
ਉਹ ਬਹਿ ਗਿਆ ਰਾਤ, ਮੈਂ ਅਕਲੋਂ ਕਦੀ ਨਹੀਂ ਛੱਲਿਆ, ਅਕਲੋਂ ਕਦੀ ਮੇਰੇ ਹੈਗਾ ਯਾਦ, ਮੈਂ ਟੱਕਰੀ ਕੋਟ ਬੜਾ ਦੀ
ਅਗਲੋ ਕਦੇ ਨੀ ਖੁੰਝੀ ਯਾਦ ਖੁਦਾ ਬੜਾ ਦਿਆਂ ਵੇ। ਫੇ ਟਕੜੀ ਗੋਟ ਬੜਾ ਦਿਆਂ ਕੋਲ ਬੱਲਾ ਬਹਾਵਲ ਹੱਕ ਦੀ ਫਤਿਹ ਬਹਾਵਲ ਹੱਕ ਦੀ ਤੜਬਾ ਕਰੂ ਮਗਲਾਣੀਆਂ ਵੇ।
ਟੱਕਰੀ। ਇਹ ਅਕਬਰ ਕੋਣ ਉਹ ਮੈਨੂੰ ਫਤਿਹ ਬਹਾਵਲ, ਮੇਰੀਆਂ ਬੇੜੀਆਂ ਦਊ ਤੜ, ਮੈਂ ਰੰਡੀਆਂ ਕਰੂੰ ਮਗਲਾਣੀ,
ਫੇਰ ਰੰਡੀਆਂ ਕਰੂ ਮਗਲਾਣੀਆਂ ਭਰਦੀਆਂ ਸਾਂ ਪਿੱਟਣੇ ਪਾ ਦਿਆਂ ਵੇ।
ਜਿਹੜੀਆਂ ਉੱਭੇ ਭਰਦੀਆਂ ਮੈਂ ਘਰ ਘਰ ਪਿੱਟਣੀ,
ਫੇਰ ਘਰ ਘਰ ਪਿੱਟਣੇ ਪਾ ਦਿਆਂ ਆਉ ਪਛਾਂ
ਪੁੰਜੇ ਪੂਰੇ ਆਉ ਹੁਣ ਇੱਥੋਂ ਤੁਰ ਜਾ
ਛੱਲਿਆਂ ਵੇ। ਇੱਥੋਂ ਤੁਰ ਜਾ ਛੱਲਿਆਂ ਪਿੰਡੀ ਨੂੰ ਜਾ ਪਿੰਡੀ ਦੇ ਜਾ ਗਈ ਵੇ।
ਤੂੰ ਮੇਰੀ ਪਿੰਡੀ ਨੂੰ, ਉਹ ਵਿੱਚ ਪਿੰਡੀ ਦੇ
ਵੇ ਵਿੱਚ ਪਿੰਡੀ ਦੇ ਜਾ ਗਈ ਦੇ ਬਚਾ ਨੀ ਦੇਖਿਆ
ਸੋਨੇ ਹਾਂ ਦੇ ਕਹਿੰਦੀ ਸੀ ਲੜਦਾ ਬੱਚਾ ਨੀ, ਮਾਂ ਕਹਿੰਦੀ ਲੜਦਾ ਬੱਚਾ ਨੀ, ਦਿੱਤੀ ਰੱਬ ਨੇ ਆਸ ਜੇ ਲੜਦੇ ਬੱਚੇ ਨੂੰ
ਲੜਦਾ ਬੱਚਾ ਨੀ ਦੇਖਿਆ ਆਸ ਬਚਾ ਨੂੰ ਦੇਖਣਾ ਲੜਦੇ ਬੱਚੇ ਨੂੰ ਦੇਖਣਾ ਨੂੰ ਆ ਬੱਚੇ ਨੂੰ ਦੇਖਣਾ।
ਭਲਕੇ ਜਾਵੇ ਲਾਹੌਰ ਨੂੰ, ਜੇ ਲੜਦੇ ਬੱਚੇ ਨੂੰ। ਲੋ ਵੀਰੋ, ਦੁੱਲੇ ਨਵਾਬ ਦੀ ਬਾਂਹ ਦਾ ਅਕਬਰ ਬਾਦਸ਼ਾਹ ਨੇ ਲਾਹੌਰ ਨੂੰ ਤੋਰ ਦਿੱਤੀ। ਜਦੋਂ ਲਾਹੌਰ ਦੇ ਵਿੱਚ ਬਾਂਹ ਉਪੜੀ, ਇੱਕ ਸ਼ਿਵਲੀ ਦਰਬਾਨ ਸੀ, ਅਕਬਰ ਬਾਦਸ਼ਾਹ ਦਾ ਵਜ਼ੀਰ ਸੀ, ਦੁੱਲੇ ਦੀ ਜਾਤ ਬਰਾਦਰੀ ਦਾ ਬੰਦਾ ਸੀ।
ਜਦੋਂ ਦੁੱਲੇ ਦੀ ਬਾਂਧ ਲਾਹੌਰ ਦੇ ਵਿੱਚ ਉੱਪੜੀ, ਉਹ ਸ਼ਿਵਲੀ ਨੇ ਸੋਚਿਆ ਇਹ ਦੁੱਲਾ ਮੇਰੀ ਜਾਤ ਬਰਾਦਰੀ ਦਾ ਬੰਦਾ, ਅਕਬਰ ਬਾਦਸ਼ਾਹ ਤੋਂ ਕਹਿ ਕੇ ਇਹਨੂੰ ਆਪਾਂ ਘਰੇ ਲੈ ਕੇ ਜਾਈਏ, ਇਹਦੀ ਸੇਵਾ ਸੰਮਤੀ ਕਰੀਏ। ਜੇ ਇਹਦੀ ਸੇਵਾ ਸੰਮਤੀ ਨਾ ਕੀਤੀ, ਜਾਤ ਬਰਾਦਰੀ ਦਾ ਬੰਦਾ ਸਾਰੀ ਉਮਰ ਤਾਨੇ ਮਾਰਿਆ ਕਰੂ। ਦੁੱਲਾ ਕਹੂਗਾ ਮੈਂ ਤੇਰੀ ਵਜ਼ਾਰਤ ਦੇ ਵਿੱਚ ਗਿਆ ਸੀ ਸ਼ਿਵਲੀਗਾ, ਤੇਥੋਂ ਪਾਣੀ ਦੀ ਘੁੱਟ ਨਾ ਸਰੀ, ਇਸ ਕਰਕੇ ਵੀ ਇਹਨੂੰ ਘਰ ਨੂੰ ਲੈ ਕੇ ਜਾਈਏ।
ਕੁਝ
ਉੱਥੇ ਕਿਹਾ, ਅੱਗੇ ਸ਼ਿਵਲੀ ਬੋਲਿਆ, ਮੁੱਖੋਂ ਆਖ ਸੁਣਾਇਆ, ਬਾਦਸ਼ਾਹ ਦੁੱਲਾ ਸਾਡੀ ਜਾਤ ਬਰਾਦਰੀ ਹੈਗਾ ਹੱਕ ਸਵਾਇਆ, ਜੋ ਕੁਸੇ ਤੋਂ ਵਿਗੜ ਜੇ ਮੈਂ ਭਰ ਦੂੰ ਦੂਣ ਸਵਾਇਆ, ਦਿਨ ਚੜ੍ਹਦੇ ਨੂੰ ਹਾਜ਼ਰ ਕਰ ਦੂੰ।
ਅੱਧੋ ਸਾਢੇ ਕੁ ਗਿਆਰਾਂ ਲੱਗੀ ਮੈਂ
ਫਿਰ ਗੂਠਾ ਸ਼ਿਵਲੀ ਨੇ ਲਾਇਆ। ਸ਼ਿਵਲੀ ਕਹਿਣ ਲੱਗਾ ਬਾਦਸ਼ਾਹ ਵੀ ਮੈਂ ਇਹਨੂੰ ਇੱਕ ਰਾਤ ਘਰੇ ਲੈ ਕੇ ਜਾਣਾ।
ਘੰਟਾ ਹੋ ਗਿਆ। ਇੱਕ ਦੇ ਤੋਂ ਵੱਧ।
ਅਕਬਰ ਬਾਦਸ਼ਾਹ ਕਹਿੰਦਾ ਓਏ ਧਾੜ ਵੀ ਹੁੰਦੇ, ਸੂਰਮੇ ਹੁੰਦੇ, ਮਸਾਂ ਤਾਂ ਮੈਂ ਫੜਿਆ ਇਹ, ਤੂੰ ਘਰੇ ਲਿਜਾ ਕੇ ਤੂੰ ਕੀ ਕਰਾਉਣਾ?
ਹਾਂ, ਬਸ ਬਹੁਤ ਆ, ਤੇ ਲੰਗਰ ਚਲਾ ਦੇ।
ਇਹਨਾਂ ਨਾਲ ਬਾਹਰ ਬਾਹਰ ਦੀ ਸਲਾਮ ਰੱਖੀ ਹੁੰਦੀ ਆ। ਨਹੀਂ, ਕਹਿੰਦਾ ਬਾਦਸ਼ਾਹ, ਮੇਰੀ ਜਾਤ ਬਰਾਦਰੀ ਦਾ ਬੰਦਾ, ਮੈਨੂੰ ਸਾਰੀ ਉਮਰ ਮਿਹਣੇ ਦਊ ਵੀ ਤੇ ਇੱਥੋਂ ਪਾਣੀ ਦੀ ਘੁੱਟ ਨਾ ਸਰੀ, ਤੂੰ ਮੈਨੂੰ ਘਰੇ ਲੈ ਕੇ ਗਿਆ, ਇਸ ਕਰਕੇ ਘਰੇ ਲੈ ਕੇ ਜਾਣਾ।
ਬਹੁਤ ਆ, ਚੌਂਕੀ ਕਰ ਮੂਵੀ।
ਕਹਿੰਦਾ ਵੇਖੀ ਕਿਤੇ ਘਰੇ ਲੈ ਕੇ ਨਾ ਜਾਵੇਂ ਤਾਂ ਚੰਗੀ ਗੱਲ ਹੈ, ਜੇ ਲੈ ਗਿਆ ਤਾਂ ਸਾਵਧਾਨ ਹੋ ਕੇ ਰਹੀਂ।
ਨੰਬਰ ਦੇ ਦੇ, ਨੰਬਰ ਦੇ ਦੇ।
ਉਹ ਕਹਿੰਦਾ ਲੈ ਜਾਣਾ, ਜੇ ਨੁਕਸਾਨ ਕਰਤਾ ਦੁੱਲੇ ਨੇ। ਸ਼ਿਵਲੀ ਕਹਿੰਦਾ ਦੂਣ ਸੌ ਆਇਆ ਭਰੂੰਗਾ, ਗੱਲ ਕਿਹੜੀ ਆ, ਜੇ ਇੱਕ ਰੁਪਈਏ ਦਾ ਨੁਕਸਾਨ ਕਰੂਗਾ ਦੋ ਰੁਪਈਏ ਮੈਂ ਤਾਂ ਮੁਆਵਜ਼ਾ ਭਰੂੰਗਾ, ਮੈਨੂੰ ਬਾਂਹ ਦੇ ਦੇ ਮੰਗ।
ਉਹ ਮੈਂ ਕਿਹਾ ਬਾਈ ਨੂੰ ਮੂਵੀ ਭੇਜ ਦੇ। ਵੀ ਉੱਥੇ ਹੀ ਆਈ ਸੰਗਰੂਰ ਤੇ ਨੰਬਰ ਤੈਨੂੰ ਦੇ ਦੂੰ, ਨੰਬਰ ਲੈ ਲਈ ਤੂੰ।
ਫਿਰ ਵੀਰੇ ਉੱਥੇ ਕੀ ਹੋਇਆ, ਸ਼ਿਵਲੀ ਘਰ ਨੂੰ ਤੁਰ ਪਿਆ, ਉੱਤੋਂ ਪੈ ਗਈ ਰਾਤ, ਲੈ ਕੇ ਤੁਰ ਪਿਆ ਦੁੱਲੇ ਨਵਾਬ ਦੀ ਬਾਂਧ ਨੂੰ।
ਕਹਿੰਦਾ ਭੇਜ ਦੇ।
ਸ਼ਿਵਲੀ ਘਰੋਂ ਨੂੰ ਤੁਰ ਪਿਆ, ਉੱਤੋਂ ਪੈ ਗਈ ਰਾਤ। ਘਰ ਆਪਣੇ ਜਾ ਕੇ ਸ਼ਿਵਲੀ ਨੇ ਮਾਰੀ ਹਾਕ, ਅੰਦਰੋਂ ਮੰਦਾ ਕੱਢ ਮੰਜਾ ਕੱਢ ਕੇ ਡਾਹੁੰਦਾ ਵਿੱਚ ਸਵਾਤ। ਦੁੱਲਾ ਬਹਿ ਗਿਆ ਪਲੰਘ ਤੇ, ਸ਼ਿਵਲੀ ਬਹਿ ਗਿਆ ਪਾਸ। ਕੋਲ ਦੁੱਲੇ ਦੇ ਬਹਿ ਕੇ ਸ਼ਿਵਲੀ ਕਰਦਾ ਬਚਨ ਬਲਾਸ, ਦੁੱਲਿਆ ਤੂੰ ਭੱਟੀ ਰਾਜਪੂਤ ਆ, ਫਿਰ ਇਹ ਮੇਰੀ ਵੀ ਇਹੋ ਜਾਤ, ਮੈਂ ਚੋਰੀ ਕਰਾਂ ਬਾਦਸ਼ਾਹ ਨੂੰ ਬਹਿ ਕੇ ਸਾਰੀ ਰਾਤ, ਸਿਰ ਵੱਢੂ ਨਾਲ ਤਲਵਾਰ ਦੇ, ਇਹ ਕੋਈਆਂ ਦੇ ਪੂਰੇ ਕਰ ਦੂੰ ਸਾਸ, ਦਿਨ ਚੜ੍ਹਦੇ ਨੂੰ ਬਣੀ ਕਰਾ ਦਿਆਂ, ਪਰ ਮੈਨੂੰ ਦੇ ਲੜਕੀ ਦਾ ਸਾਕ, ਬੱਧੇ ਨਵਾਬ ਤੋਂ ਧੀ ਦਾ ਡੋਲਾ ਘਰੇ ਲਿਜਾ ਕੇ।
ਹੱਕੀ
ਬਈ ਸ਼ਿਵਲੀ ਕਿਵੇਂ ਮੰਗਦਾ ਵੀਰੇ ਉੱਥੇ
ਇੱਕ ਵਜੇ ਤੱਕ ਲਾਉਣਾ ਤੇ ਇੱਕ ਵਜੇ ਤੱਕ ਲਾਉਣਾ, ਸਾਢੇ ਬਾਰਾਂ ਹੋ ਗਏ, ਫਿਰ ਨੇਕ ਦੀਆਂ ਲਵਾ ਦੀਆਂ ਲਾਉਣੀਆਂ ਹੋਈਆਂ।
ਹੈਂ? ਚੰਗਾ ਬਾਹਰ ਮਾਰ
ਬਾਹਰ ਬਾਹਰ।
ਅੱਗਿਓਂ ਸ਼ਿਵਲੀ ਓਏ ਮੁਖੋਂ ਆਖ ਦੁੱਲਾ ਸਾਡੀ ਯਾਤ ਬਰਾਦਰੀ
ਬੋਲਿਆ ਆਖਣ ਆਇਆ ਜਾਤ ਬਰਾਦਰੀ ਓਏ ਸਾਡੀ ਜਾਤ ਬਰਾਦਰੀ ਹੱਕ ਸੁਭਾਆ ਇਹ ਤੋਂ ਵਿਗੜ ਜਾ ਜੋਗ ਜੀ ਇਹ ਤੋਂ ਵਿਗੜ ਜਾਂਗਾ ਦੂੜ ਸਬਾਇਆ ਹਾਜ਼ਰ ਕਰਦੇ ਆ ਚੜ੍ਹਦੇ ਨੂੰ ਹਾਜ਼ਰ ਕਰਦੇ ਆਂ ਨੀਨੇ ਲਾਇਆ ਘਰਾਂ ਨੂੰ ਤੁਰ ਪਿਆ।
ਹੈਗਾ ਹੱਕ ਕਹਿੰਦਾ ਜੋ ਕਸੀਏ ਤੋਂ ਵਿਗੜ ਜੀਏ, ਮੈਂ ਭਰ ਦੂੰ ਦੂਣ ਦਿਨ ਚੜ੍ਹਦੇ ਨੂੰ ਹਾਜ਼ਰ ਕਰਦਿਆਂ। ਓਏ ਗੁੱਠ ਸ਼ਿਵਲੀ ਨੇ ਫਿਰ ਸ਼ਿਵਲੀ ਘਰਾਂ ਨੂੰ
ਸ਼ਿਵਲੀ ਘਰ ਨੂੰ ਤੁਰ ਪਿਆ ਪੈ ਗਈ ਰਾਤ ਵਿੱਚ ਆ ਕੇ ਘਰੇ ਆਪਣੇ ਵਿੱਚ ਜਾ ਕੇ ਮਾਰੀ ਹਾਕ ਮੰਜਾ ਕੱਢ ਕੇ ਫੇ ਅੰਦਰੋਂ ਮੰਜਾ ਕੱਢ ਕੇ ਵਿੱਚ ਸਭਾ ਦਾ ਬਹਿ ਗਿਆ ਪਲੰਗ ਤੇ।
ਉਤੋਂ ਬਹਿ ਗਈ ਓਏ ਘਰ ਆਪਣੇ ਵਿੱਚ ਜਾ ਕੇ। ਓ ਸ਼ਿਵਲੀ ਨੇ ਮਾਰੀ ਓਏ ਅੰਦਰੋਂ ਮੰਜਾ ਕੱਢ ਕੇ, ਉਹ ਡਾਉਂਦਾ ਵਿੱਚ ਓਏ ਦੁੱਲਾ ਬਹਿ ਗਿਆ ਪਲੰਗ ਤੇ।
ਉਹ ਦੁੱਲਾ ਬਹਿ ਗਿਆ ਪਲੰਗ ਤੇ ਬਹਿ ਗਿਆ ਪਾਸ ਦੁੱਲੇ ਦੇ ਬੈਠ ਕੇ ਕੋ ਦੁੱਲੇ ਦੇ ਬੈਠ ਕੇ ਬਚਨ ਬੱਲਾ ਸੰਗ ਰਾਜਪੂਤਿਆ
ਓਏ ਸ਼ਿਵਲੀ ਬਹਿ ਗਿਆ ਉਹ ਕੋਲ ਦੁੱਲੇ ਦੇ ਬੈਠ ਕੇ। ਸ਼ਿਵਲੀ ਕਰਦਾ ਬਚਨ ਦੁੱਲਿਆ ਭੱਟੀ ਤੂੰ ਰਾਜੇ ਪੂਤਿਆਂ,
ਉਹ ਪੱਟੀ ਰਾਜਪੂਤ ਅੰਗ ਇਹੋ ਜਾਤ ਕਰਾਂ ਬਾਦਸ਼ਾਹ ਦੀ ਓਏ ਚਰੀ ਕਰਾਂ ਮਰ ਜਾਦੀ ਸਾਰੀ ਰਾਤ
ਉਹ ਮੇਰੀ ਵੀ ਹੋਈ ਮੈਂ ਚੋਰੀ ਕਰਾਂ ਬਾਦਸ਼ਾਹ ਨੂੰ। ਉਹ ਬਹਿ ਕੇ ਸਾਰੀ ਸਿਰ ਵੱਢੂ ਨਾਲ ਤਲਵਾਰ ਦੇ,
ਓ ਬਡੂ ਨਾਲ ਦਰਬਾਰ ਦੀ ਕਰ ਦੂੰ ਸਾਸੰ ਨੀ ਛੱਡਦਾ ਓ ਜਦੋਂ ਕਦੇ ਨਹੀਂ ਛੱਡਦਾ ਅੜਾ ਦੂੰ ਪਾਦ ਲਾਹੌਰ ਦਾ ਬਾਦਸ਼ਾਹ।
ਇਹ ਪੂਰੇ ਕਰ ਦੂੰ ਇਹਨੂੰ ਜਿਉਂਦਾ ਕਦੀ ਨਹੀਂ ਛੱਡਦਾ। ਬਾਦਸ਼ਾਹ ਦੇ ਅੜਾ ਦੂੰ ਤੂੰ ਬਣੀ ਲਾਹੌਰ ਦਾ ਬਾਦਸ਼ਾਹ।
ਓ ਬੜੀ ਲਾਹੌਰ ਦਾ ਬਾਦਸ਼ਾਹ, ਕਰੂੰ ਬਜਰਾਤ ਲਾਹੌਰ ਦਾ ਬਾਦਸ਼ਾਹ।
ਮੈਂ ਤੇਰੀ ਕਰੂੰ ਬਜ, ਤੂੰ ਬਣੀ ਲਾਹੌਰ ਦਾ। ਜਿਹੜਾ ਵੀਰੇ ਉਹ ਲਾਲਚ ਹੈ, ਇਹ ਮੁੱਢਾਂ ਤੋਂ ਚੱਲਿਆ ਤੁਰਿਆ ਆ, ਹਰੇਕ ਬੰਦੇ ਨੂੰ ਲਾਲਚ ਮਾਰਦਾ। ਜਦੋਂ ਦੁੱਲੇ ਨਵਾਬ ਦੀ ਬਾਂਧ ਵੇਖੀ, ਸ਼ਿਵਲੀ ਨੂੰ ਲਾਲਚ ਹੋ ਗਿਆ। ਕਿਹੜਾ ਬਈ? ਜਿਹੜੀ ਸ਼ਿਵਲੀ ਦੀ ਮਾਂ ਸੀ ਉਹ ਕੂਚਗਰਾਂ ਦੀ ਲੜਕੀ ਸੀ, ਮਾੜੇ ਘਰਾਣੇ ਦੀ ਸੀ। ਪਿੱਛੇ ਵੀ ਕੁੜੀਆਂ ਨੂੰ ਮਾਰਦੇ ਆ ਤੇ ਹੁਣ ਵੀ ਮਾਰਦੇ ਆਏ ਆ। ਉਹ ਕੂਚਗਰਾਂ ਦੀ ਲੜਕੀ ਸੀ। ਸ਼ਿਵਲੀ ਦਾ ਅਹੁਦਾ ਵੱਡਾ ਹੋ ਗਿਆ, ਵਜ਼ੀਰ ਬਣ ਗਿਆ ਅਕਬਰ ਬਾਦਸ਼ਾਹ ਦਾ। ਉਹ ਕਹਿੰਦਾ ਜੇ ਕਿਤੇ ਮੇਰਾ ਦੁੱਲੇ ਦੇ ਨਾਲ ਸਕੀਰੀ ਪੈ ਗਈ ਜਾਣਾ, ਜਿਹੜੀ ਮੇਰੀ ਮਾਂ ਦੀ ਜਾਤ ਮਾੜੀ ਉਹ ਢਕੀ ਜਾਊਗੀ, ਵੱਡਿਆਂ ਨਾਲ ਮੇਰੇ ਹੱਥ ਜੁੜ ਜਾਣਗੇ।
ਬਾਈ ਲੈਣਾ।
ਇਸ ਕਰਕੇ ਘਰੇ ਲਿਜਾ ਕੇ ਹੁਣ ਦੁੱਲੇ ਤੋਂ ਉਹਨੇ ਸਾਕ ਮੰਗ ਲਿਆ। ਦੁੱਲਿਆ, ਜੇ ਤੂੰ ਮੈਨੂੰ ਧੀ ਦਾ ਸਾਕ ਦੇ ਦੇਵੇਂ ਤੇ ਮੈਂ ਤੈਨੂੰ ਅਕਬਰ ਬਾਦਸ਼ਾਹ ਤੋਂ ਬਰੀ ਕਰਾ ਦੂੰ। ਕਹਿੰਦਾ ਵੀ ਤੂੰ ਮੈਨੂੰ ਬਰੀ ਕਿਵੇਂ ਕਰਾ ਦੇਂਗਾ? ਕਹਿੰਦਾ ਮੈਂ ਚੋਰੀ ਕਰਦਾ ਹੁੰਨਾ ਬਾਦਸ਼ਾਹ ਨੂੰ, ਜਦੋਂ ਚੋਰੀ ਕਰਨ ਲੱਗਿਆ ਤੇ ਉਹਦਾ ਸਿਰ ਵੱਢ ਦੂੰ, ਤੂੰ ਲਾਹੌਰ ਦਾ ਬਾਦਸ਼ਾਹ ਬਣ ਜੀ ਤੇ ਮੈਂ ਤੇਰਾ ਵਜ਼ੀਰ ਬਣ ਜੂ, ਰਾਜ ਭਾਗ ਆਪਾਂ ਸਾਂਭਾਂਗੇ। ਦੁੱਲਾ ਕਹਿੰਦਾ ਓਏ ਸ਼ਿਵਲਿਗਾ, ਜੇ ਮੈਂ ਤੈਨੂੰ ਧੀ ਦੇ ਡੋਲੇ ਦੀ ਹਾਂ ਕਰ ਦਿਆਂ, ਤੂੰ ਅਕਬਰ ਬਾਦਸ਼ਾਹ ਨੂੰ ਨਾ ਮਾਰੇ। ਉਹ ਕਹਿੰਦਾ ਮੈਥੋਂ ਲਿਖਤ ਲੈ ਲਾ। ਕਹਿੰਦਾ ਦੇ ਦੇ। ਹੁਣ ਸ਼ਿਵਲੀ ਨੇ ਲਿਖਤ ਦੇ ਦਿੱਤੀ ਬਈ ਮੈਂ ਅਕਬਰ ਬਾਦਸ਼ਾਹ ਨੂੰ ਮਾਰੂੰਗਾ, ਤੂੰ ਮੈਨੂੰ ਧੀ ਦਾ ਡੋਲਾ ਦੇਈਂ। ਇਹ ਲਿਖਤ ਲਿਖ ਕੇ ਤੇ ਕਾਗਜ਼ ਦੇ ਦਿੱਤਾ ਤੇ ਦੁੱਲੇ ਨੇ ਕਾਗਜ਼ ਜੇਬ ਦੇ ਵਿੱਚ ਪਾ ਲਿਆ। ਦੁੱਲੇ ਨੂੰ ਇੱਕ ਚੜ੍ਹੇ ਇੱਕ ਉਤਰੇ, ਅੱਖਾਂ ਦੇ ਵਿੱਚ ਖੂਨ ਦੇ ਡੋਰੇ ਆ ਗਏ। ਯਾ ਮਾਲਕਾ, ਅੱਜ ਮੇਰੇ ਹੱਥ ਨੂੰ ਹੱਥ ਕੜੀ ਲਵਾਈ ਆ, ਕਮੀਨੀ ਕਮੀਨਾ ਬੰਦਾ ਮੈਨੂੰ ਘਰੇ ਲਿਜਾ ਕੇ ਮੇਥੋਂ ਧੀਆਂ ਦੇ ਡੋਲੇ ਮੰਗਦਾ। ਜੇ ਆ ਮੁੰਡੇ ਦਾ ਖੂਨ ਇੱਕ ਬਖਸ਼ੇ ਨਾ, ਇਹਨੂੰ ਮੈਂ ਸੰਘਿਓ ਫੜ ਕੇ ਜੇ ਦੋ ਫਾੜੇ ਕਰਦਾ ਫੇਰ ਮੇਰੀ ਇੱਜ਼ਤ ਰਹਿੰਦੀ ਆ। ਲਓ ਵੀਰੋ, ਜਿਸ ਵੇਲੇ ਕਿਆ ਮੰਗਿਆ ਸਾਕਨ ਮਾਉ ਤੋਂ ਦੇ ਲੱਗਿਆ ਕਲੇਜੇ ਬਾਣ, ਉਹਦੀ ਕਰਵਲ ਹੋ ਗਈ ਜਿੰਦੜੀ, ਥੋੜੀ ਥੋੜੀ ਰਹਿ ਗਈ ਭੱਟੀ ਦੀ ਜਾਨ। ਕਹਿੰਦਾ ਅੱਜ ਕੁਦਰਤੀ ਰੱਬ ਪਛਾਣਿਆ ਬਿਨ ਥੰਮੋ ਤੇ ਅਸਮਾਨ। ਜਦੋਂ ਬੰਦੇ ਤੇ ਵਕਤ ਪੈਂਦਾ ਉਦੋਂ ਰੱਬ ਨੂੰ ਚੇਤੇ ਕਰਦਾ। ਸੂਰਮਾ ਵੀਰੋ ਹੁੰਦਾ ਨਾ ਜਿਹੜਾ, ਉਦੋਂ ਰੱਬ ਨੂੰ ਚੇਤੇ ਕਰਦਾ ਵੀ ਮੇਰੀ ਕਿਤੇ ਹੱਥ ਕਿ ਨਾ ਹੋ ਜੇ ਮੈਦਾਨ ਦੇ ਵਿੱਚ, ਜਾਨ ਦੀ ਖੈਰ ਨਹੀਂ ਮੰਗਦਾ ਰੱਬ ਦੇ ਕੋਲੋਂ। ਕਹਿੰਦਾ ਯਾ ਮਾਲਕਾ, ਹੱਥਾਂ ਨੂੰ ਹੱਥ ਕੜੀ ਲੱਗੀ, ਪੈਰਾਂ ਨੂੰ ਬੇੜੀ ਲੱਗੀ ਆ, ਇਹ ਕਮੀਨਾ ਬੰਦਾ ਮੈਥੋਂ ਧੀਆਂ ਦੇ ਸਾਕ ਮੰਗਦਾ। ਜਦੋਂ ਮੰਗਿਆ ਸਾਕ ਨਵਾਬ ਤੋਂ ਉਹਦੇ ਲੱਗਿਆ ਕਲੇਜੇ ਬਾਣ, ਕਰਬਲ ਹੋ ਗਈ ਜਿੰਦੜੀ, ਥੋੜੀ ਰਹਿ ਗਈ ਭੱਟੀ ਦੀ ਜਾਨ। ਅੱਜ ਕੁਦਰਤੀ ਰੱਬ ਪਛਾਣਿਆ ਬਣ ਥੰਮੋ ਤੇ ਅਸਮਾਨ। ਨਾ ਦੇਖੀ ਹੱਡੀ ਪਸਲੀ, ਨਾ ਦੇਖੇ ਦੰਦ ਜਵਾਨ, ਕਬਰਾਂ ਕਲਮੇ ਕਹੀਆਂ ਤੇ ਮੜੀਆਂ ਕਹਿ ਦੀਆਂ ਕਹਿ ਗਈਆਂ ਰਾਮ। ਧੀ ਜਦ ਹੋ ਜੇ ਅਠਾਰਾਂ ਸਾਲ ਦੀ, ਖਾਣਾ ਮਾਪਿਆਂ ਨੂੰ ਖਾਣ ਹਰਾਮ। ਤੂੰ ਮੁੰਡਾ ਲਿਆਵੀਂ ਸ਼ਿਵਲਿਗਾ, ਇੱਕ ਵਈਆ ਲਿਆਵੀਂ ਇਸ ਮਕਾਨ, ਉਹਦੇ ਮੂੰਹ ਨੂੰ ਛੁਹਾਰਾ ਲੱਗਦਿਆਂ ਦੇ ਕੁੜੀ ਮੁੰਡੇ ਦਾ ਹਾਨ, ਧਾਨੀ ਨਵਾਣਾ ਸਿੱਟਣਾ, ਅੱਖੀ ਦੇਖ ਕੇ ਕਰੂੰਗਾ ਹਾਣ। ਉਹ ਕੋਈ ਸੁੱਖ ਦੀ ਨੀਂਦ ਨਹੀਂ ਸੌਂ ਗਿਆ, ਘੋਰੇ ਸ਼ੇਰਾਂ ਦੇ ਆਣ ਕੇ ਕਿਹੜਾ ਜਵਾਬ ਕਰਦਾ ਦੁੱਲਾ ਵੀ ਇੱਥੇ।